ਇਹ ਸਾਰੀਆਂ ਉਦਾਹਰਨਾਂ ਨੇ ਜੀ। ਸਾਹਿਬ ਨੇ ਕਿਹਾ ਵਿਛੜੇ ਹਾਂ, ਤੇ ਵਿਛੜੇ ਹਾਂ ਮਿਲਣਾ ਕਿਉਂ ਹੈ, ਉਹਦਾ ਕਾਰਨ ਇਹ ਹੈ। ਸਾਹਿਬ ਨੇ ਕਿਹਾ ਉਹਦੇ ਨਾਲੋਂ ਵਿਛੜ ਕੇ ਨੁਕਸਾਨ ਹੀ। ਕੀ ਨੁਕਸਾਨ? ਸਾਹਿਬ ਪਾਤਸ਼ਾਹ ਮਹਾਰਾਜ ਨੇ ਉਦਾਹਰਨ ਦਿੱਤੀ, ਕਹਿੰਦੇ ਧੇਨ, ਧੇਨ ਦਾ ਭਾਵ ਹੈ ਗਊ, ਜਿਹਨੂੰ ਗਾਂ ਕਹਿੰਦੇ ਆਪਾਂ ਆਮ ਭਾਸ਼ਾ 'ਚ। ਸਾਹਿਬ ਜੀ ਕਹਿੰਦੇ ਜਿਹੜੀ ਗਾਂ ਹੈ ਨਾ, ਜੇ ਉਹ ਦੁੱਧ ਤੋਂ ਬਾਹਰੀ ਹੋ ਜਾਵੇ, ਭਾਵ ਕਿ ਦੁੱਧ ਦੇਣੋਂ ਹਟ ਜਾਵੇ, ਤੇ ਸਤਿਗੁਰੂ ਜੀ ਕਹਿੰਦੇ ਕਿਤੇ ਨਾ ਆਵੇ ਕਾਮ, ਕਿਤੇ ਵੀ ਕੰਮ ਨਹੀਂ ਆਉਂਦੀ, ਭਾਵ ਕਿ ਉਹਨੂੰ ਕੋਈ ਸੰਭਾਲਣ ਦਾ ਯਤਨ ਨਹੀਂ ਕਰਦਾ। ਆਪਾਂ ਆਮ ਹੀ ਦੇਖਦੇ ਹਾਂ ਨਾ ਆਪਣੇ ਉਧਰ ਦੀ ਧਰਤੀ ਦੇ ਉੱਤੋਂ ਕਿ ਜਿਨ੍ਹਾਂ ਦਾ ਗਾਵਾਂ ਦਾ ਘਰ ਦੇ ਵਿੱਚ ਕੰਮ ਨਹੀਂ, ਦੁੱਧ ਦੇਣ ਤੋਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਕੋਈ ਜਿਹੜਾ ਹੈ ਪੱਠਾ ਦੱਥਾ ਪਾਉਣਾ ਵੀ ਉਹ ਵੀ ਮੁਨਾਸਬ ਨਹੀਂ ਸਮਝਦਾ, ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਤੇ ਸਾਹਿਬ ਕਹਿੰਦੇ ਜਿਸ ਤਰ੍ਹਾਂ ਦੇ ਨਾਲ ਦੁੱਧ ਤੋਂ ਬਿਨਾਂ ਦੁੱਧ ਨਾ ਦੇਣ ਵਾਲੀ ਗਊ ਦੀ ਹਾਲਤ ਹੈ, ਉਸੇ ਤਰ੍ਹਾਂ ਸ਼ੌ ਸਾਗਰ ਤੋਂ ਵਿਛੜੇ ਹੋਏ ਦੀ, ਉਸ ਮਾਲਕ ਦੇ ਨਾਲੋਂ ਵਿਛੜੇ ਹੋਈ ਆਤਮਾ ਦੀ ਹਾਲਤ। ਇਸ ਕਰਕੇ ਮੈਂ ਉਹਦੇ ਅੱਗੇ ਬੇਨਤੀ ਕਰਦਾ, ਮੈਨੂੰ ਮਿਲਾ ਲੈ। ਧੇਨ ਦੁਧੈ ਤੇ ਬਾਹਰੀ ਕਿਤੇ ਨਾ ਆਵੈ ਕਾਮ। ਸਾਹਿਬ ਜੀ ਕਹਿੰਦੇ ਕਿਤੇ ਜਿਵੇਂ ਧੇਨ ਕੰਮ ਨਹੀਂ ਨਾ ਆਉਂਦੀ ਭਾਈ, ਉਸੇ ਤਰ੍ਹਾਂ ਦੀ ਹਾਲਤ ਬਣ ਜਾਂਦੀ ਉਹ। ਤੇ ਇਸੇ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਨਾ ਇੱਕ ਉਦਾਹਰਨ ਦਿੱਤੀ ਹੈ ਬੜੀ ਸੋਹਣੀ ਆਪਣੀ ਬਾਣੀ ਦੇ ਅੰਦਰ। ਉਹਦੇ ਸਤਿਗੁਰੂ ਜੀ ਨੇ ਨਾ ਤਿੰਨ ਚਾਰ ਉਦਾਹਰਨਾਂ ਦਿੱਤੀਆਂ। ਮੈਂ ਇੱਕ ਵਾਰ ਅੱਗੇ ਵੀ ਇਹਦੀ ਜਿਹੜਾ ਹੈ ਬੇਨਤੀ ਕੀਤੀ ਸੀ ਸ਼ਬਦ ਦੀ, ਬਹੁਤ ਦੇਰ ਹੋ ਗਈ, ਮੈਨੂੰ ਚੇਤਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਨਾ ਉਹਦੇ ਅੰਦਰ ਪੰਛੀ ਦੀ ਉਦਾਹਰਨ, ਗਊ ਦੀ ਉਦਾਹਰਨ, ਰਾਜੇ ਦੀ ਉਦਾਹਰਨ ਦੇ ਕੇ ਗੱਲ ਸਮਝਾਈ। ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ, ਕਿਆ ਸੁਲਤਾਨ ਸਲਾਮ ਵਿਹੂਣਾ, ਅੰਧੀ ਕੋਠੀ ਤੇਰਾ ਨਾਮ ਨਹੀਂ। ਉਹ ਦੋ ਗੱਲਾਂ ਜਿਹੜੀਆਂ ਸਤਿਗੁਰੂ ਨੇ ਅੱਜ ਕੀਤੀਆਂ ਨਾ ਕਿ ਧੇਨ ਦੁੱਧੈ ਤੇ ਬਾਹਰੀ ਤੇ ਜਲ ਬਿਨ ਸ਼ਾਖ। ਜਲ ਬਿਨ ਜਿਹੜਾ ਹੈ ਪਾਣੀ ਤੋਂ ਬਿਨਾਂ, ਸ਼ਾਖ ਦਾ ਅਰਥ ਹੈ ਫਸਲ। ਖੇਤ ਦੇ ਵਿੱਚ ਬੀਜੀ ਹੋਈ ਫਸਲ ਜਿਹੜੀ ਹੈ ਕੁਮਲਾਵਤੀ, ਪਾਣੀ ਤੋਂ ਬਿਨਾਂ ਫਸਲ ਕੁਮਲਾ ਜਾਂਦੀ ਹੈ। ਉਪਜੈ ਨਾਹੀ ਦਾਮ, ਫਿਰ ਉਹਦੇ ਵਿੱਚੋਂ ਕੋਈ ਦਾਮ, ਕੋਈ ਪੈਸਾ, ਕੋਈ ਧਨ ਉਹਨੂੰ ਵੇਚ ਕੇ ਨਹੀਂ ਉਪਜਦਾ, ਉਹਦੇ ਚੋਂ ਕਮਾਈ ਕੋਈ ਨਹੀਂ ਹੋ ਸਕਦੀ ਜੇ ਪਾਣੀ ਤੋਂ ਬਿਨਾਂ ਫਸਲ ਸੁੱਕ ਜਾਵੇ ਤਾਂ। ਇਸੇ ਗੱਲ ਨੂੰ ਉਸ ਸ਼ਬਦ ਵਿੱਚ ਗੁਰੂ ਸਾਹਿਬ ਨੇ ਸਮਝਾਇਆ। ਸਾਹਿਬ ਨੇ ਕਿਹਾ ਹੈ ਕਿ ਜਿਹੜਾ ਹੈ ਗਾਂ ਦੁੱਧ ਤੋਂ ਬਿਨਾਂ, ਦੁੱਧ ਬਿਨ ਧੇਨ, ਗਾਂ ਦੁੱਧ ਤੋਂ ਬਿਨਾਂ, ਪੰਖ ਬਿਨ ਪੰਖੀ। ਤੇ ਜੇ ਕਿਸੇ ਨੂੰ ਪੰਛੀ ਕਹੀਏ ਤੇ ਪੰਛੀ ਦੇ ਖੰਭ ਹੀ ਨਾ ਹੋਣ ਤੇ ਪੰਛੀ ਉੱਡ ਨਹੀਂ ਸਕਦਾ, ਪੰਛੀ ਦੀ ਹੋਂਦ ਨਹੀਂ ਹੋ ਸਕਦੀ। ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ। ਉਤਭੁਜ ਦਾ ਅਰਥ ਵੀ ਇਹੀ ਹੈ ਜੀ ਬਨਸਪਤੀ। ਜਲ ਤੋਂ ਬਿਨਾਂ ਸਾਹਿਬ ਨੇ ਕਿਹਾ ਉਤਭੁਜ ਕਿਸੇ ਕੰਮ ਦੀ ਨਹੀਂ, ਫਸਲ ਬੀਜੀ ਹੋਵੇ ਪਾਣੀ ਨਾ ਲੱਗੇ ਤੇ ਕਿਸੇ ਕੰਮ ਆਉਣਾ ਉਹਨੇ ਨਹੀਂ ਆਉਣਾ। ਜਲ ਬਿਨ ਉਤਭੁਜ ਕਾਮ ਨਹੀਂ। ਚੌਥੀ ਉਦਾਹਰਨ ਸਾਹਿਬ ਨੇ ਦਿੱਤੀ, ਕਿਆ ਸੁਲਤਾਨ ਸਲਾਮ ਵਿਹੂਣਾ, ਕਿ ਕੋਈ ਆਪਣੇ ਆਪ ਨੂੰ ਬਾਦਸ਼ਾਹ ਕਹੇ, ਸੁਲਤਾਨ ਕਹੇ ਤੇ ਉਹਦਾ ਹੁਕਮ ਹੀ ਕੋਈ ਨਾ ਮੰਨੇ, ਸਲਾਮ ਹੀ ਕੋਈ ਨਾ ਕਰੇ ਤੇ ਬਾਦਸ਼ਾਹ ਕਾਹਦਾ ਹੋਇਆ ਭਲਾ।
ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇਸੇ ਕਰਕੇ ਗੱਲ ਕੀਤੀ। ਆਪਾਂ ਬਾਣੀ ਚੋਂ ਹੋਰ ਬੇਅੰਤ ਉਦਾਹਰਨਾਂ ਨਾ ਸਤਿਗੁਰੂ ਜੀ ਦੇ ਆਉਂਦੀਆਂ ਇਸੇ ਜਿਹੜਾ ਹੈ ਪੱਖ ਦੇ ਉੱਤੇ ਕਿ ਵਿਛੜਨ ਦਾ ਕਰਕੇ ਨੁਕਸਾਨ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਨਾ, ਬਾਬਾ ਕਬੀਰ ਸਾਹਿਬ ਦਾ ਵੀ ਇੱਕ ਸ਼ਬਦ ਆਉਂਦਾ ਹੈ ਤੇ ਗੁਰੂ ਅਮਰਦਾਸ ਸਾਹਿਬ ਜੀ ਦਾ ਵੀ, ਉਹਦੇ 'ਚ ਉਹਨਾਂ ਨੇ ਇਸੇ ਗੱਲ ਨੂੰ ਸਮਝਾਇਆ ਹੈ। ਜਿਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਜੀਰ ਬਿਨਾਂ ਕੈਸੇ ਬਜੇ ਰਬਾਬ ਦੀ ਗੱਲ ਕੀਤੀ ਹੈ ਉਹਨਾਂ ਨੇ, ਜਾਂ ਹੋਰ ਉਦਾਹਰਨਾਂ ਜਿਹੜਾ ਬਿੰਬ ਬਿਨਾਂ ਕੈਸੇ ਕੱਪੜੇ ਧੋਈ ਦੀਆਂ ਉਦਾਹਰਨਾਂ, ਸਤਿਗੁਰੂ ਜੀ ਨੇ ਸਾਰੀਆਂ ਉਦਾਹਰਨਾਂ ਦੇ ਕਰਕੇ ਨਾ ਇਹਨਾਂ ਤੇ ਤੇ ਗੱਲ ਇੱਥੇ ਲਿਆਉਂਦੇ ਨੇ ਕਿ ਜੇ ਸਾਰੀਆਂ ਗੱਲਾਂ ਨਹੀਂ ਹੋ ਸਕਦੀਆਂ ਨਾ ਇੱਕ ਚੀਜ਼ ਤੋਂ ਬਿਨਾਂ, ਦੋਵੇਂ ਮਿਲ ਕਾਰਜ ਉਪਜੇ। ਜਿਵੇਂ ਸਾਹਿਬ ਨੇ ਕਿਹਾ ਰਾਮ ਨਾਮ ਸੰਜੋਗ ਦੀ ਗੱਲ ਕੀਤੀ ਕਿ ਕਿਸੇ ਕਾਰਜ ਦੀ ਸੰਪੂਰਨਤਾ ਵਾਸਤੇ ਦੋ ਚੀਜ਼ਾਂ ਦੀ ਜ਼ਰੂਰਤ ਹੈ, ਤੇ ਜ਼ਿੰਦਗੀ ਦਾ ਕਾਰਜ ਸੌਰਨ ਦੇ ਵਾਸਤੇ, ਵਿਛੋੜੇ ਚੋਂ ਮਲਾਪ ਦੇ ਵਾਸਤੇ ਨਾਮ ਦਾ ਕਾਰਜ ਨਾਲ ਜੁੜੇਗਾ ਤੇ ਇਸ ਕਾਰਜ ਨੇ ਸੰਪੂਰਨ ਹੋਣਾ। ਤੇ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਦੁੱਧ ਬਿਨ ਧੇਨ, ਪੰਖ ਬਿਨ ਪੰਖੀ, ਜਲ ਬਿਨ ਉਤਭੁਜ ਕਾਮ ਨਹੀਂ, ਕਿਆ ਸੁਲਤਾਨ ਸਲਾਮ ਵੀ ਹੋਣਾ। ਫਿਰ ਅਖੀਰਲੀ ਉਦਾਹਰਨ ਦਿੰਦੇ ਨੇ, ਅੰਧੀ ਕੋਠੀ ਤੇਰਾ ਨਾਮ ਨਹੀਂ। ਜਿਸ ਹਿਰਦੇ ਦੇ ਵਿੱਚ ਤੇਰਾ ਨਾਮ ਨਹੀਂ ਨਾ, ਉਹ ਸਾਹਿਬ ਨੇ ਕਿਹਾ ਅੰਧੀ ਕੋਠੀ ਹੈ, ਅੰਧੇਰੀ ਕੋਠੀ ਹੈ, ਉਸ ਦੇ ਵਿੱਚ ਤਾਂ ਕੁਝ ਵੀ ਨਹੀਂ ਲੱਭ ਸਕਦਾ ਨਾ ਜੇ ਅੰਦਰ ਨਾਮ ਨਹੀਂ ਆ ਸਕਿਆ।